ਦੋਸਤੋ, ਹੁਣੇ-ਹੁਣੇ ਵਾਪਰੀ ਇਹ ਅਜੀਬੋ-ਗਰੀਬ ਘਟਨਾ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਗਰਮੀਆਂ ਦੇ ਮੌਸਮ ਦੇ ਵਿੱਚ ਬਿਜਲੀ ਦੇ ਬਿੱਲ ਵਿੱਚ ਇੱਕ ਵੱਡੀ ਚਿੰਤਾ ਦਾ ਵਿਸ਼ਾ ਹੁੰਦਾ ਹੈ। ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਲੋਕ ਜ਼ਿਆਦਾ ਬਿੱਲਾਂ ਦੀ ਸ਼ਿਕਾਇਤ ਕਰਦੇ ਨੇ। ਇੱਕ ਤਾਜ਼ਾ ਘਟਨਾ ਵਿੱਚ ਉੱਤਰ ਪ੍ਰਦੇਸ਼ ਦੇ ਕਾਨਪੁਰ ਦੇ ਵਿੱਚ ਇੱਕ ਪਰਿਵਾਰ ਨੂੰ ਕਰੀਬ 3.9 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਲੱਖਾਂ ਰੁਪਏ ਦਾ ਬਿਜਲੀ ਬਿੱਲ ਆਉਣ ਤੇ ਹੈਰਾਨ ਰਹਿ ਗਏ ਨੇ। ਇਸ ਘਰ ਦੇ ਵਿੱਚ ਘਰੇਲੂ ਵਰਤੋਂ ਦੇ ਵਿੱਚ ਇੱਕ ਕੂਲਰ, ਇੱਕ ਫਰਿੱਜ ਤੇ ਦੋ ਪੱਖੇ ਸ਼ਾਮਲ ਨੇ। ਮੀਡੀਆ ਰਿਪੋਰਟਾਂ ਦੇ ਵਿੱਚ ਸੰਕੇਤ ਦਿੱਤਾ ਗਿਆ ਹੈ ਕਿ ਬਿਜਲੀ ਵਿਭਾਗ ਦੇ ਇੱਕ ਅਧਿਕਾਰੀ ਨੇ ਬਾਅਦ ਵਿੱਚ ਸਪਸ਼ਟ ਕੀਤਾ ਹੈ ਕਿ ਵਧਿਆ ਬਿੱਲ ਉਹਨਾਂ ਦੀ ਤਕਨੀਕੀ ਗਲਤੀ ਕਾਰਨ ਹੋਇਆ ਹੈ। ਪੀੜਤ ਘਰ ਦੇ ਮਾਲਕ ਚੰਦਰ ਸ਼ੇਖਰ ਨੂੰ ਪਿਛਲੇ ਕੁਝ ਮਹੀਨਿਆਂ ਤੋਂ ਬਿੱਲ ਨਹੀਂ ਆਇਆ। ਆਖਰਕਾਰ ਜਦੋਂ ਉਹ ਸਥਾਨਕ ਬਿਜਲੀ ਦਫ਼ਤਰ ਗਿਆ ਤਾਂ ਇੰਨੀ ਵੱਡੀ ਰਕਮ ਦੇਖ ਕੇ ਦੰਗ ਰਹਿ ਗਿਆ। ਕਾਨਪੁਰ ਇਲੈਕਟ੍ਰੀਸਿਟੀ ਸਪਲਾਈ ਕੰਪਨੀ ਦੇ ਬੁਲਾਰੇ ਸ਼੍ਰੀਕਾਂਤ ਰੰਗੀਲਾ ਨੇ ਕਿਹਾ ਹੈ ਕਿ ਵਿਭਾਗ ਇਸ ਮੁੱਦੇ ਤੋਂ ਜਾਣੂ ਸੀ ਅਤੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਬਿਲਿੰਗ ਪ੍ਰਣਾਲੀ ਵਿੱਚ ਤਕਨੀਕੀ ਖਰਾਬੀ ਦੇ ਕਾਰਨ ਜ਼ਿਆਦਾ ਬਿੱਲ ਆਇਆ ਹੈ। ਉਹਨਾਂ ਇਹ ਵੀ ਗਰੰਟੀ ਦਿੱਤੀ ਹੈ ਕਿ ਸਮੱਸਿਆ ਦਾ ਹੱਲ ਹੋ ਜਾਏਗਾ, ਖਪਤਕਾਰਾਂ ਨੂੰ ਹੋਰ ਬਿੱਲ ਨਹੀਂ ਦੇਣੇ ਪੈਣਗੇ।